I'm not to ਦੇਨ ਤੋ ਤੁਮ ਸੰਗ ਕਰ ਕਾ ਵਖਾਏ ਉਹ ਕਾਲ ਕੋ ਇੱਕ ਬਾਰ ਸੇ ਆਏ ਹੈ ਤਾਂ ਕੇ ਕਾਲ ਨਿਕ ਨ ਆਏ ਹੈ ਰਸਤਾ ਹੋਏ ਤਾਂ ਤਬ ਤਾਲਾ ਤੇ ਤੇ ਅੰਤ ਕਰੇ ਤਤ ਕਾਲਾ ਬਾਤ ਤਨ ਜਾਏ ਤਾਂ ਕੇ ਤਾਪ ਤਨ ਕਿ ਮੈਂ ਰਹਿਓ ਰਸਤਾ ਹੋਏ ਤਾਂ ਤਬ ਤਾਲਾ ਤੇ मनवास न दा ਕੀਤੀਆਂ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਹੋਰਣਾ ਜੀ ਸਦਾ ਇੱਕ ਮੂਰੇ ਨਿਮਾਣਿਆਂ ਦੇ ਮਾਨ ਸਤਿਗੁਰੂ ਨੇ ਤਾਣਿਆਂ ਦੇ ਤਾਣ ਸਤਿਗੁਰੂ ਨੇ ਉਟਿਆਂ ਦੀ ਔਰ ਸੱਚੇ ਪਿਤਾ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਉਹ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਨਾਵ ਚਰਦਾਸ ਪ੍ਰਾਰਥਨਾ ਬੇਨਤੀ ਜੋਗੜੀ ਹਜ਼ਾਤਾਰ ਪਿਤਾ ਜੀਓ ਆਪ ਜੀ ਦੀਆਂ ਅਪਾਰ ਬਖਸ਼ਣਾ ਰਹਿਮਤਾ ਕਿਰਪਾ ਪਿਆਰ ਸਦਕਾ ਬਖਸ਼ਿਓਂ ਹੀ ਬੁੱਧ ਮਤਾਵਕ ਬਖਸ਼ੇ ਬਲ ਮਤਾਵਕ ਨਾਭੇ ਦੀਆਂ ਸੰਗਤਾਂ ਵੱਲੋਂ ਮਿਲ ਕਰਕੇ ਆਪ ਜੀ ਦੇ ਹੁਕਮ ਵਹਿ ਪ੍ਰਗਟਿਓ ਮਰਦ ਗਮੜਾ ਵਰਿਆਮ ਆਕੇਲਾ ਵਾਹੋ ਵਾਹੋ ਗੋਬਿੰਦ ਸਿੰਘ ਸਾਹਿਬ ਦੇ ਗੁਰਦਿੱਲਾ ਦੇ ਮਹਾਵਾਕ ਅਨੁਸਾਰ ਗੁਰਦੀਦਾਲ ਪਾਸੋਂ ਕਿਸੇ ਦੇ ਰੂਟ ਦੇ ਵਿੱਚ ਬੈਠੇ ਜਿੰਨਾ ਦਾ ਪ੍ਰਦਰਸ਼ਨ ਕਰਕੇ ਆਪਣਾ ਜੀਵਨ ਬਦਲ ਜਾਇਆ ਕਰਦਾ ਹੈ ਮੈਂ ਦੇਖਿਆ ਕਈਆਂ ਸੰਗ ਇੱਕ ਵਾਰੀ ਗਿਆ ਮੈਂ ਦੇਖਿਆ ਜਿੱਦ ਇੱਕ ਪਰਿਵਾਰ ਹੈਗਾ ਉਹ ਹੁਣ ਕੱਲ ਮੀਂਹ ਪਰਸੋ ਮੀਂਹ ਵਰਸਿਆ ਮੀਂਹ ਦੇ ਵਿੱਚ ਵੀ ਹਾਜ਼ਰ ਹੋਇਆ ਸੋ ਪਤਾ ਨਹੀਂ ਮਾਰੇ ਪਤ ਦੇ ਕਿਹੜੇ ਝੋਲੀ ਵਿੱਚ ਖੈਰ ਪਾ ਦੇਣਾ ਸੋ ਸਾਰੀ ਸੰਗਤਾਂ ਦੇ ਕੇ ਪਹੁੰਚੀ ਜਮ ਬੇਨਤੀ ਕਰਾਂਗਾ ਅੱਜ ਦਾ ਸਾਡੇ ਨਾਲ ਚੰਨ ਦੀ ਕਿਰਪਾਲਤਾ ਕਰਨੀ ਜੀ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਕਾਰਾ ਵਾਹਿਗੁਰੂ ਜੀ ਕੀ ਬਖਸ਼ੇ ਇਹਨਾਂ ਦੀ ਵੀ ਜੀ ਚਰਦੇ ਨਾ ਬੇਨਤੀ ਸਵਾਗਤ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਨਾਬੇਰੀ ਧਰਤੀ ਦੇ ਉੱਤੇ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ ਇਸ ਪਵਨ ਸਥਾਨ ਤੋਂ ਕਲਗੀਧਰ ਦਸਮੇਸ਼ ਪਾਤਸ਼ਾਹ ਨੀਲੇ ਦੇ ਸ਼ਾਸਵਾਰ ਤਨਸਿਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪੋਸ ਦੀ 7ਵੀਂ ਭਾਵ 6 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ ਇਸ ਦੇ ਸੰਬੰਧ ਦੇ ਵਿੱਚ 26 ਦਸੰਬਰ ਤੋਂ ਲੈ ਕੇ ਲਗਾਤਾਰ ਜਿਹੜੀਆਂ 11 ਪ੍ਰਵਾਦ ਫੇਰੀਆਂ ਉਹ ਨਾਬੇਰੀ ਸਮੂਹ ਸੱਜਣ ਸੰਗਤ ਵੱਲੋਂ ਇਕੱਤਰਿਤ ਕੀਤੀਆਂ ਗਈਆਂ ਅੰਮ੍ਰਿਤ ਵੇਲੇ ਕੀ ਬੀਬੀਆਂ ਕੀ ਬੱਚੇ ਤੇ ਕੀ ਬਜ਼ੁਰਗ ਸਾਰਿਆਂ ਦੇ ਮਨਾਂ 'ਚ ਉਹ ਸ਼ਾਇ ਇੱਥੋਂ ਤੱਕ ਕੇ ਸੰਗਤ ਨੰਗੇ ਪੈਰਾਂ ਵੀ ਮੀਂਹ ਕਣੇ ਦੀ ਪਰਵਾਹ ਨਾ ਕਰਦੇ ਹੋਇਆ ਪ੍ਰਭਾਤ ਪਰੀ ਦੇ ਰੂਪ ਦੇ ਵਿੱਚ ਘਰ-ਘਰ ਦੇ ਵਿੱਚ ਹੋਕਾ ਨੰਦੇ ਨੇ ਤਲਗੀਦਾਰ ਪਾਸ਼ਾ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਜਿਸ ਪ੍ਰਕਾਰ ਮਹਾਰਾਜ ਬਚਨ ਕਰਦੇ ਨੇ ਤਹੀ ਪ੍ਰਕਾਸ਼ ਹਮਾਰਾ ਭਿਓ ਪਟਨਾ ਸਹਿਰ ਵਿਖੇ ਭਵਲਿਓ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਚੜਕੇ ਤਲਗੀਦਾਰ ਸੱਚੇ ਪਾਸ਼ਾ ਮਹਾਰਾਜ ਜਿਨ੍ਹਾਂ ਨੇ ਸਾਡੇ ਵਾਸਤੇ ਸਰਬਸਵਾਰਿਆ ਤੇ ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਸੱਚੇ ਸਤਗੁਰ ਪਾਸ਼ਾ ਮਹਾਰਾਜ ਜੀ ਦੇ ਬਚਨਾਂ ਦੇ ਉੱਤੇ ਪਹਿਰਾ ਦਈਏ ਕਿੰਨੀ ਕਿੰਨੀ ਤਰੀਕ ਤੱਕ ਚੱਲਣਗੇ ਇਹ ਪ੍ਰਵਾਦ ਇਹ ਪ੍ਰਵਾਦ ਫੇਰੀਆਂ 26 ਤਰੀਕ ਤੋਂ ਪ੍ਰਾਰੰਭ ਹੋ ਕੇ 6 ਤਰੀਕ ਤੱਕ ਚੱਲਣਗੇ ਜੀ 4 ਤਰੀਕ ਦਾ ਨਾਭੇ ਦੇ ਧਰਤੀ ਦੇ ਉੱਤੇ ਨਗਰ ਕੀਰਤਨ ਉਦੋਂ ਜਿਹੜੀ ਪ੍ਰਬਾਤ ਫੇਰੀ ਨਹੀਂ ਕੱਢੀ ਜਾਂਦੀ। ਤਾਂ ਕਿ 6 ਤਰੀਕ ਤੱਕ ਇਹ ਪ੍ਰਬਾਤ ਫੇਰੀਆਂ ਚੱਲਣਗੀਆਂ। 6 ਨੂੰ ਗੁਰਪੁਰਬ ਵਾਲੇ ਦਿਨ ਜਿਹੜੀ ਇਹ ਸਮਾਪਤ ਕੀਤੀ ਜਾਵੇਗੀ। ਥੈਂਕ ਯੂ। ਤੇ ਸਾਡੇ ਨਾਭੇ ਦੇ ਧਰਤੀ ਦੇ ਉੱਤੇ ਪ੍ਰਬਾਤ ਫੇਲੇ ਨਹੀਂ ਕਰ ਰਹੀਆਂ ਨਹੀਂ ਇਹ 11 ਦਿਨਦਿਆਂ ਹੁੰਦੀਆਂ ਨੇ ਜੀ ਸਾਨੂੰ ਸੰਗਤ ਨੂੰ ਸ਼੍ਰੀ ਗੁਰਬਖਸ਼ ਸਿੰਘ ਜੀ ਨੂੰ ਯਾਦ ਕਰਨ ਦਾ ਇੱਕ ਮੌਕਾ ਮਿਲਦਾ ਹੈ ਸਾਰੇ ਸੰਗਤ ਇਸ ਦੇ ਵਿੱਚ ਨਾਲ ਮਿਲ ਕੇ ਹਿੱਸਾ ਪਾਉਂਦੀ ਹੈ ਸਾਰੇ ਛੋਟੇ-ਛੋਟੇ ਬੱਚੇ ਵੀ ਇਸ ਦੇ ਵਿੱਚ ਸ਼ਬਦ ਪੜ੍ਹ ਕੇ ਆਪਣਾ ਉਤਸ਼ਾਹ ਪ੍ਰਗਟ ਕਰਦੇ ਨੇ ਅਸੀਂ ਮਤਲਬ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਸ਼ਬਦ ਪੜ੍ਹਨ ਦੀ ਸਾਨੂੰ ਅੱਗੇ ਸਾਰਿਆਂ ਨੂੰ ਮਤਲਬ ਸਾਰੇ ਬੱਚਿਆਂ ਨੂੰ ਵੀ ਸ਼ਬਦ ਪੜ੍ਹਨ ਦਾ ਮੌਕਾ ਮਿਲਦਾ ਹੈ ਸਾਰੇ ਸੰਗਤ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਅਸੀਂ ਇਸ ਪ੍ਰਵਾਧ ਫਰੀ ਦੇ ਤਰੀਕੇ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਛੀ ਤਰ੍ਹਾਂ ਯਾਦ ਕਰ ਸਕਦੇ ਆ ਚੰਗੀ ਤਰ੍ਹਾਂ ਆਪਣਾ ਪ੍ਰਵਾ ਆਪਣਾ ਕਮੇਡੀ ਜਾਂ ਸੰਗਤਾਂ ਹੁਣ ਚਲੋ ਹਾਂਜੀ ਭਾਈ ਸਾਹਿਬ ਜੀ ਪ੍ਰਵਾਧ ਫਰੀ ਚੱਲ ਰਹੀ ਹੈ ਨਾਬੇ ਦੇ ਚ ਅੱਜ ਤੁਸੀਂ ਪ੍ਰਵਾਧ ਫਰੀ ਦੀ ਸੇਵਾ ਕਰਦੇ ਮਾਰ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਭ ਪਾਸ਼ਾ ਵਰਦਕਮਣਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ ਜਿਹਦਾ ਪ੍ਰਕਾਸ਼ ਦੇ ਹੜਾ ਬਣਾਉਣ ਜਾ ਰਹੀਆਂ ਹਨ ਪਿਛਲੇ ਕਈ ਸਾਲਾਂ ਤੋਂ ਤਕਰੀਬਨ 35 36 ਸਾਲਾਂ ਤੋਂ ਨਾਪੇ ਦੀ ਸੰਗਤਾ ਸੰਗਤਾ ਵੱਲੋਂ ਅਤੇ ਰਣਜੀਤ ਖੜਾ ਦਾ ਜੱਟਾਂ ਪਾਰਟੀ ਵੱਲੋਂ ਇਸੇ ਵਰਨ ਪਾਈਆਂ ਜਾ ਰਹੀਆਂ ਹਨ ਸੰਗਤਾਂ ਦੇ ਸਹਿਯੋਗ ਨਾਲ ਅੱਜ ਪੰਜਵੀਂ ਪ੍ਰਭਾਤ ਫੇਰੀ ਨਾਪੇ ਦੀ ਸੰਗਤਾਂ ਵੱਲੋਂ ਮਿਲ ਕਰਕੇ ਕੱਢੀ ਜਾ ਰਹੀ ਹੈ ਜੋ ਕਿ ਜਿਸ ਵਿੱਚ ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ ਆਪ ਵੀ ਦੇਖ ਸਕਦੇ ਹੋ ਕਿ ਸੰਗਤਾਂ ਦਾ ਭਾਰੀ ਇਕੱਠ ਪ੍ਰਭਾਤ ਫੇਰੀ ਵਿੱਚ ਸਮੁਕਿਤ ਕਰ ਰਿਹਾ ਹੈ ਇਸੇ ਤਰ੍ਹਾਂ ਇਹ ਦਸਵੇਂ ਪਾਸ਼ਾ ਤੇ ਪ੍ਰਕਾਸ਼ਪੁਰਬ ਤੱਕ ਪੂਰੇ ਜੋਰ ਸ਼ੋਰ ਨਾਲ ਬੈਂਡ ਬਾਜੇ ਨਾਲ ਸਤਿ ਬਾਜੀ ਨਾਲ ਪ੍ਰਭਾਤ ਦੇ ਕੱਢੇ ਜਾਣਗੇ ਮੈਂ ਸਾਰੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਉਹ ਇਸੇ ਦਸਵੇਂ ਪਾਤਸ਼ਾਹ ਦੇ ਇਸੇ ਖੂਬਸੂਰਤ ਰੌਣਕ ਨੂੰ ਇਸੇ ਤਰ੍ਹਾਂ ਮਾਨ ਬਖਸ਼ਣ ਤੇ ਹਾਜ਼ਰੀ ਲਵਾਉਂਦਿਆਂ। ਵਾਹਿਗੁਰੂ ਜੀ ਖਾਲਸਾ ਸਾਹਿਬ ਵਾਹਿਗੁਰੂ ਜੀ ਖਾਲਸਾ। ਮੇਰੇ ਅੰਦਰ ਵਿੱਚ ਹਾਜ਼ਰੀਨ ਲਵਾ ਰਹੇ ਹਾਂ ਗੁਰੂ ਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਕੀ ਕਹਿਣਾ ਚਾਹੁੰਦੇ ਹਾਂ ਇਸ ਵੰਦੇ ਵਿੱਚ ਕਿੰਦਾ ਦਾ ਮਹਿਸੂਸ ਹੋ ਰਿਹਾ ਹੈ। ਸਾਹਿਬ ਜੀ ਨੂੰ ਬਹੁਤ ਬਹੁਤ ਅਦਾ ਜੈ ਜੀ ਸਤਿ ਸ੍ਰੀ ਅਕਾਲ ਨੇ ਆਪਣੀ ਸਾਰਾ ਪਰਿਵਾਰ ਬਾ ਦਿੱਤਾ ਕਿ ਆਪਾਂ ਨੂੰ ਜਬੀ ਦੀ ਧਿਆਨ ਕਰਕੇ ਜੋ ਪਰਿਵਾਰ ਬਣਦਾ ਹੈ ਸਾਡੀ ਕੀ ਆਪਾਂ ਜਾਰੂਤ ਦਾ ਪਹਿਲਾ ਨਾਸ਼ ਸਾਰੇ ਆਸਮਾਨ ਹੈ ਆਪਾਂ ਨੂੰ ਚਾਹ ਸਕੀਏ ਹਾਂ ਪਰ ਕਿਸ ਤਰ੍ਹਾਂ ਬਣਾ ਰਹੇ ਪ੍ਰਕਾਸ਼ ਜਦ ਮੇ ਹੋਰ ਤਾਂ ਮਨੁੱਖ ਮੈ ਆ ਜਾਂਦਾ ਹੈ ਉਹ ਆਪਾਂ ਦੇ ਨਾਲ ਤਾਂ ਅੱਗੇ ਕਰਦੇ ਆ ਆ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਅੱਜ ਬੜਾ ਭਾਗਾ ਵਾਲਾ ਦੇਣਾ ਸਾਡੇ ਆਪਣੇ ਪਰਿਵਾਰ ਚ ਮੇਰੇ ਵੱਡੇ ਵੀਰ ਹੈਪੀ ਜੀ ਤੇ ਸਾਡੇ ਭਵਿੰਦਰ ਭੂਪਾ ਜੀ ਦੇ ਨਿਵਾਸ ਸਥਾਨ ਤੇ ਪ੍ਰਵਾਸ ਸਥਾਨੀਆਂ ਦੇ ਰੂਪ ਵਿੱਚ ਜ ਸੰਗਤਾਂ ਨੇ ਚੱਲ ਨਾ ਪਾਏ ਨੇ ਬੜਾ ਵਧੀਆ ਲੱਗਿਆ ਆਨੰਦ ਆਇਆ ਸ਼ਬਦ ਕੀਰਤਨ ਦਾ ਸਾਰਾ ਪ੍ਰੋਗਰਾਮ ਹੋਇਆ ਅਰਦਾਸਾਂ ਹੋਈਆਂ ਤੇ ਸਰਬੱਤ ਦੇ ਭਲੇ ਦੀ ਬਾਬਾ ਜੀ ਨੇ ਅਰਦਾਸ કરી ਅਸੀਂ ਵੀ ਇਹ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਸਭ ਦੇ ਘਰਾਂ ਸੁਖ ਸ਼ਾਂਤੀ ਦਾ ਵਾਸਾ ਬਣਿਆ ਰਹੇ ਦੁੱਖ ਦਰਦ ਬਿਮਾਰੀਆਂ ਦੇ ਕਲੇਸ਼ ਤੋਂ ਤੇ ਕਰਤੂਤੂ ਦੂਰ ਰਹਿਣ ਇਸੇ ਤਰ੍ਹਾਂ ਸੰਗਤਾਂ ਦੇ ਚੱਲ ਪੈਂਦੇ ਰਹਿਣ ਤੇ ਗੁਰੂ ਮਹਾਰਾਜ ਆਪਣੀ ਸੇਵਾ ਲੈਂਦੇ ਰਹਿਣ ਧੰਨਵਾਦੀ ਵਾਹਿਗੁਰੂ ਦਾ ਕੰਮ ਸਾ ਸ਼੍ਰੀ ਵਾਹਿਗੁਰੂ ਦੀ ਕਿਰਪਾ